ਮੈਂ ਭਾਣੇ ਪਿੰਡ ਦਾ ਰਹਿਣ ਵਾਲਾ, ਪੂਰਨ ਸਿੰਘ ਮੇਰਾ ਨਾਂ ਹੈ ਜੀ।
ਕੀ ਮਸਲਾ ਅੱਜ ਜਿਹੜਾ ਤੁਸੀਂ ਇਸ ਆਈਲੈਟ ਸੈਂਟਰ ਦੇ ਬਾਹਰ?
ਇਹ ਮਸਲਾ ਜੀ ਇਉਂ ਆ ਜੀ, ਮੈਂ ਜਵਾਕ ਭੇਜੇ, ਇੱਕ ਜਵਾਈ ਭੇਜਿਆ, ਇੱਕ ਮੈਂ ਇੱਕ ਬੇਟਾ ਭੇਜਿਆ ਜੀ ਆਪਦਾ।
ਕਿੰਨੀ ਦੇਰ ਤੱਕ?
ਇਹਦੇ ਸਾਲ ਪਹਿਲਾਂ।
ਕਿਸ ਪਰਪਸ ਲਈ ਆਪਾਂ ਭੇਜੇ?
ਇਹ ਭੇਜੇ ਸੀਗੇ ਵਰਕ ਪਰਮਿਟ ਤੇ ਨੇ ਵੀ ਵਰਕ ਪਰਮਿਟ ਤੇ ਭੇਜੂੰਗਾ ਮੈਂ, 2-2 ਸਾਲ ਦਾ ਵਰਕ ਪਰਮਿਟ ਖੇਤੀਬਾੜੀ ਦਾ ਉੱਥੇ ਸੀਗਾ, ਕਰਜ਼ਾ ਦੀ ਕਰਜ਼ਾ ਰਵਾਜ ਦਾ ਜਿਹੜਾ ਉਹ ਸੀ। ਉਹਦੇ ਚ ਭੇਜੇ ਸੀ ਨੇ 2-2 ਸਾਲ ਦਾ, ਕਹਿੰਦਾ ਮੈਂ ਲੈ ਕੇ ਦਊਂ ਵੀਜ਼ਾ, ਪੀਆਰ ਕਰਾ ਕੇ ਦਊਂਗਾ, ਤੇ 60 ਤੋਂ 2 ਲੱਖ 62 ਲੱਖ ਰੁਪਈਆ ਮੈਥੋਂ ਲੈ ਗਿਆ ਇਹ। ਤੇ ਜਵਾਕਾਂ ਦਾ ਵੀਜ਼ਾ ਉੱਥੇ ਸਾਲ ਸਾਲ ਦਾ ਪੂਰਾ ਹੋ ਗਿਆ ਤੇ ਮੈਂ ਕਿਹਾ ਵੀਜ਼ਾ ਵਧਾ ਕੇ ਦੇ, ਕਹਿੰਦਾ ਮੈਂ ਨਹੀਂ ਵਧਾ ਕੇ ਦੇਣਾ। ਮੈਨੂੰ ਕਹਿੰਦਾ ਜਿੱਥੇ ਮਰਜ਼ੀ ਜ਼ੋਰ ਲਾ ਲਾ, ਕਹਿੰਦਾ ਕਿਹੜੇ ਪੈਸੇ ਦਿੱਤੇ ਤੂੰ ਮੈਨੂੰ? ਕਹਿੰਦਾ ਜਿੱਥੇ ਮਰਜ਼ੀ ਭੱਜ ਲੈ, ਮੈਂ ਨਹੀਂ ਪੈਸੇ ਤੈਨੂੰ ਦੇਣੇ। ਮੈਂ ਤਾਂ ਇੱਥੇ ਦਫ਼ਤਰ ਮੂਹਰੇ ਹੁਣ ਮਰਨਾ ਤੇ ਦਰਖਾਸਤ ਦੇ ਦਿੱਤੀ ਡੀਐਸਪੀ ਨੂੰ।
ਜਦੋਂ ਭੇਜਣ ਲੱਗੇ ਸੀ ਉਦੋਂ ਕੀ ਗੱਲਬਾਤ ਹੋਈ ਸੀ ਇਹਨਾਂ ਨਾਲ ਤੇ ਹੁਣ ਕੀ ਕਹਿੰਦੇ?
ਉਦੋਂ ਗੱਲ ਇਹੀ ਹੋਈ ਸੀ ਵੀ 2 ਸਾਲ ਦਾ ਵਰਕ ਪਰਮਿਟ ਲੈ ਕੇ ਦੇਊਂਗਾ ਮੈਂ ਤੇ ਪੀਆਰ ਕਰਾ ਕੇ ਦੇਊਂਗਾ ਬੱਚੇ।
ਕਿੰਨੇ ਚਿਰ ਦਾ ਵਰਕ ਪਰਮਿਟ ਮਿਲਿਆ ਫਿਰ ਤੁਹਾਨੂੰ?
ਸਾਲ ਸਾਲ ਦਾ ਵਰਕ ਪਰਮਿਟ ਮਿਲਿਆ ਸੀਗਾ। ਸਾਲ ਸਾਲ ਦਾ ਕਹਿੰਦਾ ਮੈਂ ਉੱਥੇ ਜਾ ਕੇ ਲੈ ਕੇ ਦੇਊਂਗਾ ਇੱਥੇ।
ਦੋਨੋਂ ਬੱਚੇ?
ਹਾਂ, ਦੋਵਾਂ ਬੱਚਿਆਂ ਨੂੰ।
ਗਏ ਮਤਲਬ ਵਰਕ ਪਰਮਿਟ ਤੇ ਹੀ ਸੀ ਸਟੱਡੀ ਬੇਸ ਤੇ?
ਹਾਂ। ਵਰਕ ਪਰਮਿਟ ਤੇ ਗਏ ਸੀ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਕੀ ਕਹਿੰਦੇ ਆ ਜਦੋਂ?
ਇਹ ਤੋਂ ਬਾਅਦ ਮੈਨੂੰ ਕਹਿੰਦਾ ਜਵਾਬ ਦੇਗਾ, ਮੈਂ ਕਿਹੜੇ ਪੈਸੇ ਲਏ ਤੇਥੋਂ ਕਹਿੰਦਾ। ਮੈਂ ਫਿਰ ਐਸਐਸਪੀ ਦੇ ਦਰਖਾਸਤ ਦਿੱਤੀ, ਐਸਐਸਪੀ ਦੇ ਦਰਖਾਸਤ ਦਿੱਤੀ ਹੈ, 15-20 ਦਿਨ ਹੋ ਗਏ, ਕੋਈ ਨਹੀਂ ਮੇਰਾ ਵੱਟਿਆ।
ਪੁਲਿਸ ਵੱਲੋਂ ਕੋਈ ਕਾਰਵਾਈ?
ਕੋਈ ਨਹੀਂ, ਕੋਈ ਕਾਰਵਾਈ ਨਹੀਂ ਹੋਈ ਮੇਰੀ।
ਇਹਨਾਂ ਨਾਲ ਗੱਲਬਾਤ ਕਰਦੇ ਨੇ ਕਿ
ਇਹ ਕਹਿੰਦੇ ਬਹਿ ਜਾਓ ਬਾਹਰ ਤੇ ਬਹਿ ਜਾਓ, ਕਹਿੰਦੇ ਕੋਈ ਗੱਲਬਾਤ ਨਹੀਂ ਕਰਨੀ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਆ ਵੀ ਮੇਰੇ ਪੈਸੇ ਵਾਪਸ ਕੀਤੇ ਜਾਣ ਮੇਰੇ ਜਿਹੜੇ ਲਏ ਆ। ਮੈਂ 3 ਕਿੱਲੇ ਪੈਲੀ ਵੇਚ ਕੇ ਪੈਸੇ ਵਾਪਸ ਕੀਤੇ ਦਿੱਤੇ ਇਹਨਾਂ ਨੂੰ।
ਜਿਹੜੇ ਦੋਨੋਂ ਬੱਚੇ ਤੁਸੀਂ ਭੇਜੇ ਉਹ ਉੱਥੇ ਹੀ ਹੈ ਜਾਂ ਇਹ ਕਿ?
ਉਹ ਉੱਥੇ ਹੀ ਆ, ਬਾਹਰ ਹੀ ਆ।
ਅੱਛਾ ਜੀ।
ਉਹਨਾਂ ਦੇ ਵਰਕ ਪਰਮਿਟ ਖਤਮ ਹੋ ਗਏ ਨਾ, ਉਹ ਤਾਂ ਹੁਣ ਓਪਨ ਫਿਰਦੇ, ਵਿਹਲੇ ਫਿਰਦੇ ਜਮਾਂ।
ਉੱਥੋਂ ਦੀ ਸਰਕਾਰ ਨੇ ਤਾਂ ਨਹੀਂ ਉਹਨਾਂ ਨੂੰ ਕੋਈ ਮਤਲਬ ਕੋਈ ਇਸ ਤਰ੍ਹਾਂ
ਨਹੀਂ ਨਹੀਂ, ਉੱਥੋਂ ਦੀ ਸਰਕਾਰ ਦਾ ਇਹ ਜ਼ਿੰਮੇਦਾਰ ਹੈ, ਜੇ ਕੋਈ ਗੱਲਬਾਤ ਹੋਊਗੀ ਜਵਾਕਾਂ ਨੂੰ, ਇਹ ਬੰਦਾ ਜ਼ਿੰਮੇਦਾਰ ਹੈ ਕੁਲਦੀਪ ਹੀ।
ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੋਣੀ ਹੈ, ਉਹਨਾਂ ਨੇ ਕੋਈ ਦੱਸਿਆ ਕਿ ਵਰਕ ਪਰਮਿਟ ਵੱਧ ਸਕਦਾ ਹੈ ਜਾਂ ਨਹੀਂ ਵੱਧ?
ਉਹ ਪੈਸੇ ਪੂਸੇ ਲਾਉਂਦੇ ਫਿਰਦੇ, ਜੇ ਵਧੂ ਕੀ ਪਤਾ ਗਾਂਹ ਸਰਕਾਰ ਦੀ ਮਰਜ਼ੀ ਦੇਵੇ ਜਾਂ ਨਾ ਦੇਵੇ, ਉਹ ਤਾਂ ਵੱਖਰੀ ਗੱਲ ਹੈ ਨਾ।
ਮਤਲਬ ਜ਼ਿੰਮੇਵਾਰੀ ਇਹਨਾਂ ਨੇ ਲਈ।
ਜ਼ਿੰਮੇਵਾਰੀ ਇਹਨਾਂ ਨੇ ਲਈ ਸੀ। ਹੁਣ ਤਾਂ ਗਾਂਹ ਸਰਕਾਰ ਦਾ ਮਤਲਬ ਆ ਦੇਵੇ ਜਾਂ ਨਾ ਦੇਵੇ, ਉਹ ਵੱਖਰੀ ਗੱਲ ਹੈ। ਇਹਨਾਂ ਨੇ ਜਿਹੜੀ ਤਿਆਰ ਕੀਤੀ ਸੀ, ਉਹ ਮੇਰੇ ਤੇ ਪੁੱਗੇ ਨਹੀਂ ਇਹ ਗੱਲ ਤੇ।
ਅੱਜ ਤੁਸੀਂ ਬੈਠੇ ਹੋ ਦੇ ਬਾਅਦ ਕੋਈ ਅੱਜ ਕੋਈ ਉਹਨਾਂ ਨੇ ਕੋਈ ਗੱਲਬਾਤ ਕੀਤੀ ਦੁਬਾਰਾ ਕੋਈ ਤੁਹਾਨੂੰ?
ਮੈਂ ਇਹਨਾਂ ਦੇ ਬਾਪੂ ਨੂੰ ਫੋਨ ਲਾਇਆ ਸੀਗਾ, ਬਾਪੂ ਕਹਿੰਦਾ ਵੀ ਬਹਿ ਜਾਓ ਬਾਹਰ ਤੇ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਨਾ ਮੈਂ ਕੋਈ ਗੱਲ ਕਰਨੀ ਕਰਨਾ, ਨਾ ਮੈਨੂੰ ਲੋੜ ਹੈ ਗੱਲ ਕਰਨ
ਤੁਹਾਨੂੰ ਕੋਈ ਰਿਟਰਨ ਚ ਸ਼ੋਰਟੀ ਦਿੱਤੀ ਸੀ?
ਦੀ। ਰੀਡਨ ਚ ਕੋਈ ਨਹੀਂ ਦਿੱਤੀ ਮੈਨੂੰ ਛੋਟ। ਇਹਨਾਂ ਨੇ ਪੈਸੇ ਹੀ ਮੇਥੋਂ ਕੈਸ਼ ਹੀ ਲਈ ਆ, ਵੀ ਕੋਈ ਮੇਥੋਂ ਚੈੱਕ ਕਰਾਈ ਪੈਸਾ ਨਹੀਂ ਲਿਆ ਇਹਨਾਂ ਨੇ, ਸਾਰੀ ਕੈਸ਼ ਹੀ ਲਈ ਆ। ਇੱਕ ਇੱਥੋਂ ਵੀਡੀਓ ਹੈਗੀਆਂ ਮੇਰੇ ਕੋਲ, ਸਭ ਕੁਝ ਹੈਗਾ। ਜਿਹੜੇ ਬੰਦੇ ਨੂੰ ਮੈਂ ਦਿੱਤੇ, ਉਹ ਇਹ ਦਫ਼ਤਰ 'ਚ ਲੱਗਾ ਸੀ, ਉਹ ਦਫ਼ਤਰ 'ਚੋਂ ਬੰਦਾ ਵੀ ਢਾਤਾ ਇਹਨੇ, ਘਾਂਗਾ ਵਾਲਾ ਇੱਕ ਮਾਈ ਗੋੜੀ ਦਾ ਮੁੰਡਾ, ਉਹਦੇ ਸਾਹਮਣੇ ਪੈਸੇ ਦਿੱਤੇ ਸਾਰੇ ਗਿਣ ਕੇ। ਉਹਨੂੰ ਕਹਿੰਦਾ ਤੂੰ ਜਾਂ ਤਾਂ ਮੁੱਕਰ ਜਾ ਤੇ ਨਹੀਂ ਤਾਂ ਮੇਰੇ ਦਫ਼ਤਰ 'ਚੋਂ ਹਟ ਜਾ। ਉਹ ਮੁੱਕਰ ਦਫ਼ਤਰ 'ਚੋਂ ਹਟਾਦਾ ਬੰਦੇ ਨੂੰ।
ਹੁਣ ਕੀ ਮੰਗ ਕਰਦੇ?
ਮੰਗ ਇਹ ਕਰਦੇ ਮੇਰੇ ਪੈਸੇ ਵਾਪਸ ਕੀਤੇ ਜਾਣ, ਮੇਰੇ ਇਨਸਾਫ ਮਿਲੇ ਮੈਨੂੰ।
ਪੁਲਿਸ ਤੋਂ ਵੀ ਕੋਈ?
ਪੁਲਿਸ ਤੋਂ ਵੀ ਇਨਸਾਫ ਦਿਵਾਉਣਾ ਚਾਹੀਦਾ ਪੁਲਿਸ ਨੂੰ ਵੀ। ਪਰ 20 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ, ਮੇਰੇ ਕੋਈ ਨਹੀਂ ਪੁੱਛਦਾ ਵੀ ਕਿੱਥੇ ਫਿਰਦਾ ਤੇ ਕੀ ਨਹੀਂ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ? ਕਿਉਂਕਿ ਮਦਈਆਂ ਨੇ ਦੋਸ਼ ਲਗਾਏ ਨੇ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਇਸ ਲਈ ਧਰਨਾ ਲਗਾਇਆ ਗਿਆ।
ਇੱਕ ਗਲੋਬਲ ਐਜੂਕੇਸ਼ਨ ਜਿਹੜਾ ਸਾਡਾ ਇੰਸਟੀਟਿਊਸ਼ਨ ਹੈ ਇੱਥੇ ਫਰੀਦਕੋਟ, ਉਹਦੇ ਵਿੱਚ ਇੱਕ ਪਰਿਵਾਰ ਵੱਲੋਂ ਇਸ ਇੰਸਟੀਟਿਊਸ਼ਨ ਦੇ ਬਾਹਰ ਧਰਨਾ ਲਗਾਇਆ ਗਿਆ ਸੀ ਕਿ ਉਹਨਾਂ ਨਾਲ ਇਸ ਸੰਸਥਾ ਵੱਲੋਂ ਕਿਸ ਤਰ੍ਹਾਂ ਦੀ ਠੱਗੀ ਮਾਰੀ ਗਈ, ਤਾਂ ਉਹ ਜਿਹੜੀ ਕੰਪਲੇਂਟ ਹੈ ਸਾਡੇ ਕੋਲ ਚੱਲ ਰਹੀ ਹੈ ਤੇ ਅਸੀਂ ਉਹਦੇ ਤੇ ਕਾਰਵਾਈ ਕਰ ਰਹੇ ਹਾਂ। ਬਹੁਤ ਜਲਦੀ ਜਿਹੜੀ ਇਹਨੂੰ ਪਾਰਟੀ ਨੂੰ ਇਨਸਾਫ ਦਵਾਇਆ ਜਾਏਗਾ। ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਬਣਦੀ ਕਾਰਵਾਈ ਕੀਤੀ ਜਾਏਗੀ। ਉਹਦਾ ਜਿਹੜਾ ਇਹ ਪ੍ਰੋਸੈਸ ਹੁੰਦਾ ਥੋੜ੍ਹਾ ਜਿਹਾ ਵੱਡਾ ਹੁੰਦਾ ਤੇ ਇਹਦੇ ਤੇ ਅਸੀਂ ਡਾਕੂਮੈਂਟਸ ਜਿਹੜੇ ਤਾਂ ਕਾਫੀ ਕਲੈਕਟ ਕਰਨੇ ਪੈਂਦੇ, ਤੇ ਜੋ ਸਾਹਮਣੇ ਆਏਗਾ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ।
ਲੋਕਾਂ 'ਚ ਬਾਹਰ ਜਾਣ ਦਾ ਰੁਝਾਨ ਵੀ ਹੈ ਤੇ ਧੜਾ ਧੜ ਇਮੀਗ੍ਰੇਸ਼ਨ ਸੰਸਥਾਵਾਂ ਵੀ ਖੁੱਲ੍ਹੀਆਂ ਨੇ। ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਅਸੀਂ ਹਮੇਸ਼ਾ ਹੀ ਪਬਲਿਕ ਨੂੰ ਅਵੇਅਰ ਕਰਦੇ ਹਾਂ ਵੀ ਜਿਹੜੀ ਵੀ ਕਿਸੇ ਵੀ ਸੰਸਥਾ ਕੋਲ ਜਾਣਾ, ਪਹਿਲਾਂ ਉਹਦਾ ਪ੍ਰੋਪਰ ਪਤਾ ਕੀਤਾ ਜਾਏ ਕਿ ਇਹ ਰਜਿਸਟਰਡ ਹੈ, ਕਿ ਇਹਨਾਂ ਦਾ ਜਿਹੜਾ ਸਹੀ ਕੰਮ ਕਰਦੇ ਨੇ। ਕਿਸੇ ਦੇ ਭਰੋਸੇ ਜਾਂ ਕਿਸੇ ਦੇ ਲਾਲਚ 'ਚ ਆ ਕੇ ਅਸੀਂ ਕਿਤੇ ਨਾ ਜਾਈਏ ਤਾਂ ਜੋ ਸਾਡੇ ਨਾਲ ਅਸੀਂ ਠੱਗੀ ਦਾ ਸ਼ਿਕਾਰ ਹੋ ਸਕੀਏ। ਹਮੇਸ਼ਾ ਹੀ ਸਾਨੂੰ ਰਜਿਸਟਰਡ ਐਜੂਕੇਸ਼ਨ ਜਿਹੜੀ ਹੈ, ਜਿੱਥੇ ਕੋਈ ਬਾਹਰ ਕੰਪਨੀਆਂ ਪਈਆਂ, ਸਾਨੂੰ ਉਹਨਾਂ ਕੋਲ ਜਾਣਾ ਚਾਹੀਦਾ, ਨਾ ਕਿ ਕਿਤੇ ਆਮ ਅਸੀਂ ਤੁਰਦੇ ਫਿਰਦੇ ਕਿਤੇ ਵੀ ਨਾ ਅਪਰੋਚ ਕਰੀਏ।